ਫਸੀ ਪਠਾਣਾਲਾ ਦੇ 8 ਅਤੇ 9 ਵਾਰਡ ਦੇ ਵਿੱਚ ਇੰਟਰਲੋਕਿੰਗ ਟਾਈਲ ਦਾ ਕੰਮ ਹਲਕਾ ਵਿਧਾਇਕ ਰੁਪਿੰਦਰ ਸਿੰਘ ਹੈਪੀਨੈਸ ਰਿਬਨ ਕੱਟ ਕੇ ਸ਼ੁਰੂ ਕੀਤਾ ਅਤੇ ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆ ਵਿਧਾਇਕ ਰੁਪਿੰਦਰ ਸਿੰਘ ਹੈਪੀਨੇ ਕਿਹਾ ਕਿ ਇਹ ਪ੍ਰੋਜੈਕਟ ਨਾ ਸਿਰਫ ਸਥਾਨਕ ਨਿਵਾਸੀਆਂ ਨੂੰ ਸਹੂਲਤ ਪ੍ਰਦਾਨ ਕਰੇਗਾ ਬਲਕਿ ਖੇਤਰ ਦੇ ਵਿਕਾਸ ਵਿੱਚ ਮਹੱਤਮਪੂਰਨ ਭੂਮਿਕਾ ਨਿਭਾਏਗਾ ਵਿਕਾਸ ਵਿੱਚ ਇੱਕ ਨਵਾਂ ਅਧਿਆਇ ਸ਼ੁਰੂ ਹੋਇਆ ਹੈ 13-14 ਲੱਖ ਦੀ ਲਾਗਤ ਦੇ ਨਾਲ ਇੰਟਰਲੋਕਿੰਗ ਟਾਈਲ ਦਾ ਕੰਮ ਸ਼ੁਰੂ ਕੀਤਾ ਗਿਆ ਹੈ ਸਾਡੇ ਕੋਲ ਤਕਰੀਬਨ 29 ਗਲੀਆਂ ਨੇ ਜਿਹੜੀਆਂ ਹੋਰ ਬਾਕੀ ਉਹਨਾਂ ਦਾ ਵੀ ਕੰਮ ਜਲਦ ਹੀ ਸ਼ੁਰੂ ਕੀਤਾ ਜਾਏਗਾ ਅੱਜ 8 ਨੰਬਰ ਤੇ 9 ਨੰਬਰ ਵਾਰਡ ਦੇ ਵਿੱਚ ਇੰਟਰਲੌਕ ਟਾਈਲਾਂ ਦਾ ਕੰਮ ਜਿਹੜਾ ਬਹੁਤ ਲੰਬੇ ਸਮੇਂ ਤੋਂ اٹਕਿਆ ਹੋਇਆ ਸੀਗਾ ਉਹ ਸ਼ੁਰੂ ਕਰਵਾਇਆ ਗਿਆ ਤੇ ਤਕਰੀਬਨ 13-14 ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਕੰਮ ਅੱਜ ਦਾ ਜਿਹਦੇ ਅਸੀਂ ਉਦਘਾਟਨ ਕੀਤਾ ਹੁਣ ਸਾਰੇ ਕਾਉਂਸਲਰ ਸਾਹਿਬਾਨਾਂ ਨੇ ਤੇ ਗਲੀ ਮਹੱਲੇ ਦੇ ਜਿਹੜੇ ਲੋਕ ਰਹਿੰਦੇ ਨੇ ਉਹਨਾਂ ਨੇ ਸਾਰਿਆਂ ਨਾਲ ਕੇ ਕੰਮ ਕੀਤਾ ਸ ਇਹ ਬੜਾ ਵਧੀਆ ਤਰੀਕੇ ਨਾਲ ਬਣਾਵਾਂਗੇ ਤੇ ਚੰਗੀ ਜਿਹੜੀ ਆ ਗਲੀ ਬਣਾ ਕੇ ਦਵਾਂਗੇ ਚਲੋ ਜਿਹੜੇ ਬਾਕੀ ਬਾੜ ਰਹਿੰਦੇ ਉਹਨਾਂ ਦਾ ਕੰਮ ਕਰਤਾਕ ਸ਼ੁਰੂ ਬਿਲਕੁਲ ਜੀ ਸਾਡੇ ਕੋਲੇ ਤਕਰੀਬਨ ਕਿੰਨੇ ਦਾ ਪਾਸ ਨਰਤੀ ਗਲੀਆਂ ਜੀ 29 ਗਲੀਆਂ ਜਿਹੜੀਆਂ ਟੋਟਲ ਨੇ ਉਹ ਆਪਣੇ ਕੋਲੇ ਹੈਗੇ ਕੰਮ ਤੇ ਉਹ ਸਾਰਿਆਂ 'ਚ ਜਿਵੇਂ ਅੱਜ ਇਹਦਾ ਕੀਤਾ ਕੱਲ੍ਹ ਜਾਂ ਪਰਸੋਂ ਦਾ ਕਰ ਦਾਂਗੇ ਸਾਰਿਆਂ ਦਾ ਪਹਿਲ ਸ਼ੁਰੂ ਕਰਾਵਾਂਗੇ ਨਾਲ ਨਾਲ ਅਸੀਂ ਲੋਕਾਂ ਨੂੰ ਨਾਲ ਲੈ ਕੇ ਕੰਮ ਕਰਾਉਣਾ ਚਾਹੁੰਦੇ ਹਾਂ ਅਸੀਂ ਮੈਂ ਦੱਸਣਾ ਚਾਹੁੰਦਾ ਤੁਸੀਂ ਦੇਖੋ ਜਦੋਂ ਵੀ ਮੈਂ ਕੋਈ ਗਲੀ ਬਣਾਉਣਾ ਤੇ ਮੌਤ ਦੇ ਲੋਕਾਂ ਨੂੰ ਕਹਿੰਨਾ ਕਿ ਤੁਸੀਂ ਆਪ ਧਿਆਨ ਰੱਖੋ ਜੋ ਬਣ ਰਹੀ ਹੈ ਕੱਲ ਨੂੰ ਕੋਈ ਇਹਨਾਂ ਨੂੰ ਦਿੱਕਤ ਨਾ ਆਵੇ ਠੇਕੇਦਾਰ ਸਭ ਨੂੰ ਵੀ ਸਪੈਸ਼ਲ ਕਿਹਾ ਗਿਆ ਕਿ ਭਰਾ ਮੇਰੇਆ ਕੱਲ ਨੂੰ ਉਹ ਇਸ ਗੱਲ ਦੀ ਕਿਲਤ ਨਾ ਆਵੇ ਵੀ ਅੱਜ ਟੁੱਟ ਗਈ ਕੱਲ ਬਣਾਈ ਅੱਜ ਟੁੱਟ ਗਈ ਇਦਾਂ ਦਾ ਕੋਈ ਕੰਮ ਨਹੀਂ ਹੋਗਾ ਸੋ ਆਪਾਂ ਜੋ ਕੰਮ ਕਰਾਂਗੇ ਚੰਗੇ ਚੰਗੇ ਪਾਇਦਾਰ ਕੰਮ ਹੋਗਾ ਸੋ ਸੁਸਾ ਨਾਮ ਦੇ ਵਿਰੋਧ ਦਾ 90 ਲੱਖ ਰੁਪਏ ਆਏ ਜੀ 62 ਲੱਖ 5 ਉਹਦਾ ਜੀ ਮੇਰੇ ਖਿਆਲ ਮੀਟਿੰਗ ਤੇ ਖੜਾ ਲਾਸਟ ਮੀਟਿੰਗ ਤੇ ਖੜਾ ਜੀ ਉਹ ਸਾਡਾ ਜਿਹੜਾ ਸਾਨੂੰ ਉਹਦੇ ਨਾਲ ਅਸੀਂ ਤਾਂ ਪਹਿਲਾਂ ਹੀ ਕਰਵਾ ਦਿੱਤਾ ਹੁਣ ਉਹ ਜਿਹੜਾ ਹੈਗਾ ਦੇਖੋ ਕਦੋਂ ਮਤਲਬ ਅੱਖ ਖੁੱਲਦੀ ਆ ਮੀਟਿੰਗ ਹੁੰਦੀ ਆ ਜਦੋਂ ਮੀਟਿੰਗ ਕਰਨਗੇ ਉਹਨਾਂ ਦੇ ਇਹ ਅਧਿਕਾਰ ਖੇਤਰ ਮੀਟਿੰਗ ਦਾ ਪ੍ਰਧਾਨ ਜੀ ਦਾ ਹੁੰਦਾ ਹੈ ਸੋ ਸਾਡੇ ਵੱਲੋਂ ਕੋਈ ਹੋ ਨਹੀਂ ਪੰਜਾਬ ਸਰਕਾਰ ਵੱਲੋਂ ਕੋਈ ਨਹੀਂ ਮੁੱਖ ਮੰਤਰੀ ਸਾਹਿਬ ਵੱਲੋਂ ਕੋਈ ਹੋ ਨਹੀਂ ਅਸੀਂ ਹਮੇਸ਼ਾ ਚੜ੍ਹਦੀ ਕਲਾ ਲਈ ਕੰਮ ਕਰਨਾ ਚਾਹੁੰਦੇ ਹਾਂ ਪਰ ਜਦੋਂ ਉੱਥੇ ਮੀਟਿੰਗ ਹੋਊਗੀ ਦੇਖੋ ਮੀਟਿੰਗ ਪਿੱਛੇ ਤੁਹਾਨੂੰ ਪਤਾ ਪਿਛਲੇ 2-3 ਸਾਲਾਂ ਚ 5-6 ਤਾਂ ਮੀਟਿੰਗ ਹੋਈਆਂ ਨੇ ਸਾਰੀਆਂ ਸੋ ਸ਼ਹਿਰ ਦਾ ਕੰਮ ਜਿਹੜਾ ਲੋਕਾਂ ਨੂੰ ਨਹੀਂ ਪਤਾ ਲੋਕ ਸਿਰਫ ਐਮਐਲਏ ਨੂੰ ਤਾਂ ਸਰਕਾਰ ਨੂੰ ਮਾੜਾ ਕਹਿੰਦੇ ਹੁੰਦੇ ਨੇ ਕਿਉਂਕਿ ਚਲੋ ਲੋਕਾਂ ਨੂੰ ਇਹਦੀ ਸਮਝ ਵੀ ਨਹੀਂ ਹੁੰਦੀ ਪਰ ਐਕਚੁਅਲ 'ਚ ਕੀ ਹੁੰਦਾ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰੇ ਅੱਜ ਦੱਸ ਹੀ ਦੇਣਾ ਚਾਹੁੰਦਾ ਐਕਚੁਅਲ ਚ ਕੀ ਹੁੰਦਾ ਜਿਹੜਾ ਸ਼ਹਿਰ ਦਾ ਕੰਮ ਹੁੰਦਾ ਉਹ ਸ਼ਹਿਰ ਦੇ ਪ੍ਰਧਾਨ ਨੇ ਕਰਨਾ ਹੁੰਦਾ ਸ਼ਹਿਰ ਦੇ ਪ੍ਰਧਾਨ ਨੇ ਮੀਟਿੰਗ ਚ ਕਰਾਉਣਾ ਜਦੋਂ ਮੀਟਿੰਗ ਹੀ ਨਹੀਂ ਹੁੰਦੀ ਆਪਣੇ ਕਈ-ਕਈ ਮਹੀਨੇ ਮਤਲਬ 3 ਸਾਲ ਚ ਮਤਲਬ 5-6 ਕ ਮੀਟਿੰਗ ਹੋਈਆਂ ਹੋਣਗੀਆਂ ਸਾਰੀਆਂ 6-7 ਸੋ ਇਸ ਕਰਕੇ ਆ ਵੀ ਕੰਮ ਜਿਹੜਾ ਆ ਇਹਨਾਂ ਕਰਕੇ ਲੇਟ ਹੋਇਆ ਨਹੀਂ ਸਪੈਸੇ ਦੀ ਸਰਕਾਰ ਕੋਲੇ ਕੋਈ ਕਮੀ ਨਹੀਂ ਹੈਗੀ ਪੈਸਾ ਬਹੁਤ ਪੈਸਾ ਆਉਂਦਾ ਸਾਡੇ ਕੋਲੇ ਕੋਈ ਦਿੱਕਤ ਨਹੀਂ ਆ ਰਹੀ ਪਰ ਜਦੋਂ ਹੁਣ ਮੀਟਿੰਗਸ ਹੋਣਗੀਆਂ ਮੀਟਿੰਗ ਚੋਂ ਹੀ ਪਾਸ ਹੋਣਾ ਹੁੰਦਾ ਸੋ ਲੋਕਾਂ ਨੂੰ ਮੈਂ ਤੁਹਾਡੇ ਚੈਨਲ ਰਹੀਂ ਦੱਸ ਦੇਣਾ ਚਾਹੁੰਦਾ ਕਿ ਮੇਰਾ ਆਪਣਾ ਸ਼ਹਿਰ ਯਾਰ ਇੱਥੇ ਜੰਮੇ ਪਲੇ ਆ ਤੂੰ ਮੇਰੀ ਮੇਰੀ ਇੱਕ ਨੈਤਿਕ ਜ਼ਿੰਮੇਵਾਰੀ ਬਣਦੀ ਹੈ ਕਿ ਇਹਨੂੰ ਸੋਹਣਾ ਬਣਾ ਕੇ ਰੱਖਣਾ ਇਹਨੂੰ ਵਧੀਆ ਬਣਾਉਣਾ ਪਰ ਉਹਦੇ ਲਈ ਜਿਹੜੀ ਕਾਗਜ਼ ਕਲਮ ਚੱਲਣੀ ਹੈਗੀ ਉਹ ਉੱਥੇ ਦੇ ਪ੍ਰਧਾਨ ਦੀ ਹੁੰਦੀ ਹੈ ਸੋ ਜਦੋਂ ਪ੍ਰਧਾਨ ਜੀ ਮੀਟਿੰਗ ਮੈਂ ਤਾਂ ਕਹਿੰਨਾ ਕੱਲ ਨੂੰ ਕਰ ਲੈਣ ਪਰਸੋਂ ਨੂੰ ਕਰ ਲੈ ਮੀਟਿੰਗ ਕਰਨ ਉਹ ਚ ਨਿਵੇੜਾ ਕਰਦੇ ਨੇ ਸਾਰਾ ਜਿਹੜਾ ਹੈਗਾ ਜਿਹੜੇ ਜਿਹੜੇ ਕੰਮ ਕਰਨ ਵਾਲੇ ਆਪਣਾ ਪਾਰਾ ਕੋਈ ਮੇਰੇ ਵੱਲੋਂ ਕੋਈ ਬਾਜ਼ਾਰੋਂ ਵਾਸ਼ਰੂਮ ਦੀ ਸਮੱਸਿਆ ਮਾਰਤ ਦੇ ਰਿਹਾ ਹਾਂ। ਦੇਖੋ ਜਿਹੜੇ ਵਾਸ਼ਰੂਮਸ ਨੇ ਆਪਾਂ ਨੂੰ ਹਰੇਕ ਜਗ੍ਹਾ ਕਿੱਲਤ ਆ। ਇਹ ਜਿਵੇਂ ਹੁਣ ਪੈਸੇ ਹੈਗੇ ਨਹੀਂ। ਜਗ੍ਹਾ ਨਹੀਂ ਹੈਗੀ ਆਪਣੇ ਕੋਲ ਵਾਸ਼ਰੂਮ। ਮੈਂ ਦੱਸ ਪੈਸੇ ਨਹੀਂ ਹੈਗਾ। ਜਗ੍ਹਾ ਪਰਵਾਇਦ ਕਰਦੇ। ਤੇ ਕੰਮ ਜੂਰ ਕਰਾਉਂਦੇ। ਇਹ ਇਹਦਾ ਦੱਸ ਦੇਣਾ ਚਾਹੁੰਦਾ। ਇਹ ਦੇਖੋ ਆਪਾਂ ਸ਼ਹਿਰ ਦੇ ਦਿੱਕਤ ਸਾਰਿਆਂ ਨੂੰ ਪਤਾ ਹੁੰਦੀ ਆ। ਤੁਹਾਨੂੰ ਵੀ ਪਤਾ ਮੈਨੂੰ ਵੀ ਪਤਾ ਜਿੰਨੇ ਵੀ ਆਪਾਂ ਸਾਰੇ ਖੜੇ ਆਂ ਅਸੀਂ ਪਰੇਸ਼ਾਨੀ ਦੱਸ ਦਿੰਨੇ ਆਂ ਉਹਦਾ ਹੱਲ ਨਹੀਂ ਲੱਭਦੇ। ਉਦੋਂ ਜਦੋਂ ਦਾ ਕਬਾ ਪਰੇਸ਼ਾਨੀ ਦਾ ਹੱਲ ਕੋਈ ਵੀ ਪ੍ਰੋਬਲਮ ਐਦਾਂ ਦੀ ਨਹੀਂ ਹੁੰਦੀ ਜਿਹਦਾ ਹੱਲ ਨਾ ਨਿਕਲੇ ਮੈਂ ਤੁਹਾਨੂੰ ਪਤਾ ਸੁਭਾਅ ਮੁਤਾਬਕ ਮੈਂ ਇਹਦੇ ਝੂਠ ਨਹੀਂ ਬੋਲਦਾ ਅੱਜ ਤਾਂ ਅਪ ਗੁਰੂ ਘਰ ਮੁਰੇ ਖੜੇ ਆ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਸਾਡੇ ਕੋਲੇ ਪੈਸੇ ਦੀ ਕੋਈ ਕਮੀ ਨਹੀਂ ਹੁਣ ਜੇ ਅਸੀਂ ਅੱਜ ਇੱਥੇ ਬਾਥਰੂਮ ਬਣਾਉਣ ਲੱਗ ਜਾਈਏ ਮੰਨ ਲਓ ਹਾਂਜੀ ਠੀਕ ਆ ਤਾਂ ਇੱਥੋਂ ਦੀ 20 ਬੰਦਿਆਂ ਨੇ ਜੱਕ ਡਲ ਜੇ ਇੱਥੇ ਨਾ ਬਣਾਓ ਕਿਉਂਕਿ ਆਪਾਂ ਰਹਿਨੇ ਆ ਆਪਣੇ ਦੇ ਘਰਾਂ ਦੇ ਬਾਥਰੂਮ ਆ ਨਾ ਜੀ ਮੈਂ ਚਾਹੁੰਦਾ ਸਾਡਾ ਬਾਜ਼ਾਰ ਕਦੋਂ ਚੱਲੂਗਾ ਬਾਜ਼ਾਰ ਕਦੋਂ ਚੱਲਦਾ ਹੁੰਦਾ ਕੋਈ ਵੀ ਰੈਸਟੋਰੈਂਟ ਕਦੋਂ ਚੱਲਦਾ ਜਦੋਂ ਉਹਨਾਂ ਦੇ ਵਾਸ਼ਰੂਮਸ ਸਾਫ਼ ਹੋਣ ਪੈਟਰੋਲ ਪੰਪ ਤੇ ਲੋਕ ਵਾਸ਼ਰੂਮ ਸਾਫ਼ ਰੱਖਦੇ ਨੇ ਕਿ ਲੋਕ ਉਹ ਵਾਸ਼ਰੂਮ ਜਾਣਗੇ ਪੰਪ ਤੇ ਤੇਲ ਪੋਣਗੇ ਆਪਾਂ ਦੇਖਿਆ ਹੋਊਗਾ ਹੋਟਲਾਂ 'ਟਾਂ ਬੇ ਵਾਸ਼ਰੂਮ ਸਾਫ਼ ਹੁੰਦੇ ਨੇ ਕਿ ਉਹਰੇ ਆਉਣਗੇ ਲੋਕ ਸਾਡੇ ਜੇ ਕੋਈ ਤੀ ਪੈਣ ਇੱਥੇ ਆ ਗਈ ਸਾਡੀ ਮਾਂ ਸਾਡੀ ਭੈਣ ਮੰਨ ਲਓ ਇੱਥੇ ਬਾਜ਼ਾਰ ਚ ਆ ਗਈ ਕੋਈ ਸਮਾਨ ਲੈਣ ਘੰਟਾ ਦੋ ਘੰਟੇ ਲੱਗਦੇ ਆ ਤਿੱਜੂ ਨੇ ਵਾਸ਼ਰੂਮ ਜਾਣਾ ਉਹਨੂੰ ਦਿੱਕਤ ਕਿੱਥੇ ਆ ਉਹ ਕੌਣ ਜਾਣ ਕਿੱਥੇ ਜਾਊਗੀ ਸੋ ਆਪਾਂ ਤਾਂ ਰਹਿ ਰਹੇ ਆਪਾਂ ਤਾਂ ਦਿੱਕਤਾਂ ਆਪਣੀ ਕੀਤਾ ਹੀ ਸਾਡੇ ਮਾਰਕੀਟ ਡਵੈਲਪ ਨਹੀਂ ਹੋ ਰਹੀ ਸਾਡੇ ਸਾਡੇ ਬਾਜ਼ਾਰ ਦੇ ਸਾਡੇ ਜਿਹੜੇ ਕੰਮ ਨਹੀਂ ਹੋ ਰਿਹਾ ਸੋ ਕੰਮ ਕਿਵੇਂ ਹੋਣਗੇ ਜੇ ਮਾਰਕੀਟ 'ਚ ਲੋਕ ਆਉਣਗੇ ਲੋਕ ਇਦਾਂ ਆਉਣਗੇ ਇਹ ਚੀਜ਼ਾਂ ਸਾਨੂੰ ਸਹੂਲਤਾਂ ਦੇਣੀਆਂ ਪੈਣਗੀਆਂ ਮੈਂ ਇੱਕ ਐਗਜ਼ਾਮਪਲ ਦੇਣੀ ਚਾਹੁੰਦਾ ਮੈਂ ਇੱਥੇ ਕੱਲ੍ਹ ਬਾਥਰੂਮ ਬਣਾ ਰਿਹਾ ਸੀਗਾ ਆਪਣੇ ਮੇਨ ਰੋਡ ਤੇ ਇਹਨੂੰ ਇੱਥੇ ਨਾ ਜੀ ਕਰੋ ਨਹੀਂ ਇੱਥੇ ਨਾ ਜੀ ਕਰਮਾ ਹੇ ਯਾਰ ਤੁਸੀਂ ਬਾਣ ਲੈਣ ਦੋ ਕਿਤੇ ਬਣਾ ਲਓ ਮਤਲਬ ਮਤਲਬ ਹਰ ਗੱਲ ਨੂੰ ਆਪਾਂ ਇਹਨੂੰ ਐ ਨਾ ਕਰੋ ਜੀ ਮਤਲਬ ਤੁਸੀਂ ਇਹ ਦੇਖੋ ਅਸੀਂ ਉੱਥੇ ਤੁਸੀਂ ਉਹਨਾਂ ਲੋਕਾਂ ਦੀ ਆਪਾਂ ਕੋਈ ਗੱਲ ਨਹੀਂ ਕਰਦਾ ਜਿਹੜਾ ਜਿਹਨੇ ਸਾਡੇ ਸ਼ਹਿਰ ਨੂੰ ਕਮਾਈ ਦੇਣੀ ਹੈ ਜਿਹੜੇ ਪਿੰਡਾਂ ਤੋਂ ਲੋਕ ਆਉਣੇ ਨੇ ਉਹਨਾਂ ਨੇ ਸਾਨੂੰ ਆ ਕੇ ਕਮਾਉਣ ਸਾਡੇ ਸ਼ਹਿਰ 'ਚ ਸਮਾਨ ਖਰੀਦਣਾ ਉਹਨਾਂ ਸਾਡੀਆਂ ਭੈਣਾਂ ਨੇ ਉਹਨਾਂ ਮਾਮਾ ਨੇ ਉਹਨਾਂ ਬਜ਼ੁਰਗਾਂ ਨੇ ਉਹਨਾਂ ਭਰਾਮਾ ਨੇ ਸਾਡੇ ਨਾਲ ਵਾਸ਼ਰੂਮ ਕਿੱਥੇ ਜਾਣਾ ਸੋ ਪੈਸੇ 'ਚ ਸਾਡੇ ਕੋਲ ਤੁਸੀਂ ਪੰਜ ਵਾਸ਼ਰੂਮ ਕੋ ਆਪੋ ਬਣਾ ਦਿੰਨੇ ਪਰ ਮਸਲਾ ਸਾਨੂੰ ਜਗ੍ਹਾ ਦੀ ਦਿੱਕਤ ਆਉਂਦੀ ਤੇ ਲੋਕਾਂ ਨੂੰ ਮੇਰੀ ਬੇਨਤੀ ਇਹ ਆ ਕਿ ਭਾਈ ਆਪਣੇ ਘਰਾਂ 'ਚ ਵੀ ਸਾਡੇ ਜੀ ਨਾਲ ਬਣ ਗਿਆ ਆਪਾਂ ਤਾਂ ਬੈੱਡਰੂਮ ਦੇ ਨਾਲ ਬਣਾ ਆਪਣਾ ਵੀ ਤਾਂ ਵਾਸ਼ਰੂਮ ਆ ਜਿਹੜਾ ਉਹ ਜੀ ਸਾਡੇ ਇੱਥੇ ਨਾਲ ਬਣ ਗਿਆ ਸਾਡੇ ਇਹਨੂੰ ਮੇਰੀ ਹੱਥ ਬਣ ਕੇ ਬੇਨਤੀ ਆ ਬਣ ਲੈਣ ਦਿਆ ਕਰੋ ਸੋ ਆਪਾਂ ਜਿਹੜਾ ਚੰਗਾ ਕੰਮ ਆ ਉਹਨੂੰ ਉਹ ਤੋਂ ਪਿੱਛੇ ਨਾਲ ਠੀਕ ਸਾਰੇ ਸ਼ਹਿਰ ਦੇ ਜਿਹੜਾ ਕੰਮ ਹੋਰ ਤੁਸੀਂ ਜੋ ਵੀ ਮੈਂ ਤੁਸੀਂ মিডিਆ ਵਾਲੇ ਖੜੇ ਹੋ ਹੋਰ ਸਾਡੇ ਸਾਥ ਤੁਹਾਨੂੰ ਵੀ ਜੋ ਕੋਈ ਸਮੱਸਿਆ ਲੱਗਦੀ ਆ ਲੱਭਦੀ ਆ ਤਾਂ ਮੈਨੂੰ ਦੱਸਿਆ ਕਰੋ ਆਪਾਂ ਉਹਦਾ ਰਲ ਕੇ ਹੱਲ ਕਰਾਂਗੇ ਠੀਕ ਹੈ ਇੱਕ ਪੁਆਇੰਟ ਹੈ ਜਿਵੇਂ ਆਈਡੀਆ ਲਈ ਤੁਸੀਂ ਨਾ ਬੰਦੀ ਉਪਰਾਲਾ ਕਰਿਆ ਹੈ ਪੱਸੀ ਤੇ ਬੋਰੂ ਨੂੰ ਦੋ ਗਰਾਊਂਡ ਹੋਰ ਮਿਲਣਾ ਬੜੇ ਦੱਸੋ ਸਰ ਜਿਹੜੇ ਅੱਗੇ ਨੇ ਪੋ ਵੀ ਕਰ ਦਿੰਨੇ ਆ ਸਰ ਜਿਵੇਂ ਲੈ ਜਾਂਦਾ ਹੈ ਕਿ ਆਈ ਹਾਈ ਸਕੂਲ ਗਰਾਊਂਡ ਹੈ ਹਾਂਜੀ ਬਣਾ ਦਿੰਨੇ ਜੀ ਹੋਰ ਸੇਵਾ ਦੱਸੋ ਜੀ ਗਰਾਊਂਡ ਤੇ ਪਾਰਕ ਲਈ ਤੁਸੀਂ ਜੋ ਵੀ ਕੰਮ ਲੈ ਕੇ ਆਉਂਗੇ ਮੈਂ ਕਦੇ ਮਨਾਂ ਨਹੀਂ ਕਰਦਾ ਕਿਉਂਕਿ ਇਹੀ ਸਾਡਾ ਹੱਲ ਹੈ ਖੇਡਾਂ ਹੀ ਸਾਡੇ ਜੀਵਨ ਦਾ ਠੀਕ ਹੈ ਜੀ ਬਹੁਤ